ਜੀ ਤੇ ਸ਼ਰਧਾ ਰੱਖਣ ਕਰਕੇ ਇਸ ਮੁਸਲਮਾਨ ਲਿਖਾਰੀ ਨੂੰ ਤੀਹ ਸਾਲ ਲਈ ਮਸਜਿਦ ਬਣਨ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਮੁਸਲਮਾਨ ਦਾ ਇੰਨਾ ਕਸੂਰ ਸੀ ਕਿ ਇਸ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਲਈ ਆਪਣੀ ਕਲਮ 'ਚ ਉਹ ਲਿਖਿਆ ਜਿਸ ਨੂੰ ਅੱਜ ਤੱਕ ਸਿੱਖ ਢਾਡੀ ਪ੍ਰਚਾਰਕ ਆਪਣੇ ਸਮਾਗਮਾਂ ਵਿੱਚ ਸੁਣਾਉਂਦੇ ਹਨ। ਇਹ ਲਿਖਾਰੀ ਹੈ ਤਾਂ ਇੱਕ ਮੁਸਲਮਾਨ ਸੀ, ਪਰ ਗੁਰੂ ਸਾਹਿਬ ਪ੍ਰਤੀ ਇੰਨੀ ਸ਼ਰਧਾ ਸੀ ਕਿ ਆਪ ਕਾਫਿਰ ਹੋਣਾ ਵੀ ਪਸੰਦ ਹੋਇਆ। ਸਿਰਫ ਇੰਨਾ ਹੀ ਨਹੀਂ, ਗੁਰੂ ਸਾਹਿਬ ਪ੍ਰਤੀ ਲਿਖੀਆਂ ਆਪਣੀਆਂ ਕਵਿਤਾਵਾਂ ਕਰਕੇ ਇਸ ਮੁਸਲਮਾਨ ਲਿਖਾਰੀ ਨੂੰ ਤੀਹ ਸਾਲਾਂ ਲਈ ਮਸਜਿਦ ਬਣਨ ਤੇ ਪਾਬੰਦੀ ਲਾ ਦਿੱਤੀ ਸੀ ਅਤੇ ਆਪਣੇ ਧਰਮ ਵਿੱਚੋਂ ਛੇਕ ਕਰ ਦਿੱਤਾ ਗਿਆ ਸੀ। ਇਸ ਮੁਸਲਿਮ ਲਿਖਾਰੀ ਦਾ ਨਾਮ ਅੱਲਾ ਯਾਰ ਖਾਨ ਜੋਗੀ ਸੀ, ਜਿਨ੍ਹਾਂ ਦੀਆਂ ਲਿਖੀਆਂ ਕਵਿਤਾਵਾਂ ਅੱਜ ਵੀ ਆਪਾਂ ਅਕਸਰ ਸੁਣਦੇ ਹਾਂ। ਤੇ ਇਹ ਲਿਖਦੇ ਨੇ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੁਰੂ ਗੋਬਿੰਦ ਸਿੰਘ ਕੀ ਵੈ ਤਾਰੀਫ ਕਮ ਹੈ। ਫਿਰ ਅੱਗੇ ਲਿਖਦੇ ਨੇ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲਿਏ। ਅੱਲਾ ਯਾਰ ਖਾਂ ਜੋਗੀ ਹੋਣਾ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਦੋ ਮਹਾਨ ਰਚਨਾਵਾਂ ਗੰਜੇ ਸ਼ਹੀਦਾਂ ਤੇ ਸ਼ਹੀਦਾਂ ਏ ਵਫਾ ਰਚੀਆਂ, ਜਿਸ ਵਿੱਚ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਬਿਆਨ ਕੀਤਾ ਹੈ। ਤੇ ਜੋ ਤਾਰੀਫ ਗੁਰੂ ਗੋਬਿੰਦ ਸਿੰਘ ਜੀ ਦੀ ਅੱਲਾ ਯਾਰ ਖਾਂ ਜੋਗੀ ਹੋਣਾ ਨੇ ਆਪਣੀਆਂ ਕਵਿਤਾਵਾਂ ਵਿੱਚ ਕੀਤੀ, ਉਹ ਕੁਝ ਮੁਸਲਮਾਨ ਲੋਕਾਂ ਵੱਲੋਂ ਬਰਦਾਸ਼ਤ ਨਾ ਕੀਤੀ ਗਈ ਕਿ ਇੱਕ ਮੁਸਲਮਾਨ ਦੂਜੇ ਧਰਮ ਬਾਰੇ ਇਹ ਸਭ ਕਿਵੇਂ ਲਿਖ ਸਕਦਾ ਹੈ। ਇਸ ਲਈ ਜੋਗੀ ਜੀ ਨੂੰ ਕਾਫਿਰ ਬੁਲਾਉਣਾ ਸ਼ੁਰੂ ਕਰ ਦਿੱਤਾ ਅਤੇ ਲਾਹੌਰ ਦੀ ਮਸਜਿਦ ਮਸਜਿਦ ਦੇ ਪੇਸ਼ ਜੋ ਔਰੰਗਜ਼ੇਬ ਵੱਲੋਂ ਬਣਾਈ ਗਈ ਸੀ ਤੇ ਉੱਥੋਂ ਦੇ ਕਾਜੀ ਵੱਲੋਂ ਫਤਵਾ ਸੁਣਾਇਆ ਗਿਆ ਕਿ ਅਸੀਂ ਇਸ ਸ਼ਾਇਰ ਨੂੰ ਧਰਮ ਵਿੱਚੋਂ ਕੱਢਦੇ ਹਾਂ, ਹੁਣ ਇਸ ਦਾ ਇਸਲਾਮ ਨਾਲ ਕੋਈ ਸਬੰਧ ਨਹੀਂ ਤੇ ਹੁਣ ਇਸ ਦਾ ਕੋਈ ਵੀ ਨਮਾਜ਼ ਜਨਾਜ਼ਾ ਤੇ ਜਨਾਜ਼ਾ ਇਹ ਮਈਅਤ ਨਹੀਂ ਵੜੇਗਾ ਅਤੇ ਤੀਹ ਸਾਲਾਂ ਤੱਕ ਮਸਜਿਦ ਵੜਨ ਤੇ ਵੀ ਪਾਬੰਦੀ ਲਾ ਦਿੱਤੀ ਗਈ। ਤੇ ਇਸ ਫਤਵੇ ਤੋਂ ਬਾਅਦ ਅੱਲਾ ਯਾਰ ਖਾਂ ਜੋਗੀ ਨੇ ਕਿਹਾ ਕਿ ਜੋ ਮੈਂ ਲਿਖਿਆ ਹੈ ਉਹ ਸੱਚ ਲਿਖਿਆ ਹੈ ਅਤੇ ਇਸ ਨੂੰ ਮੈਂ ਬਦਲਾਂਗਾ ਨਹੀਂ। ਤੇ ਰਹਿੰਦੀ ਜ਼ਿੰਦਗੀ ਤੱਕ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦੇ ਇਸ ਫਾਨੀ ਜਹਾਨ ਨੂੰ ਸਦਾ ਲਈ ਅਲਵਿਦਾ ਕਹਿ ਗਏ। ਤੇ ਅੱਲਾ ਯਾਰ ਖਾਂ ਜੋਗੀ ਦੀ ਯਾਦ ਨੂੰ ਹਮੇਸ਼ਾ ਜਿਉਂਦਾ ਰੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ ਫੋਟੋ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸਦਾ ਲਈ ਲਾ ਦਿੱਤੀ ਗਈ। ਤੇ ਇਹ ਵੀਡੀਓ ਨੂੰ ਲਾਈਕ ਕਰਕੇ ਵੀਡੀਓ ਨੂੰ ਬਾਕੀ ਸਿੱਖ ਸੰਗਤ ਤੱਕ ਜ਼ਰੂਰ ਭੇਜੋ।